ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਨੇ ਖਾਲਸਾ ਜੀ ਵੱਡੇ ਉੱਪਰ ਵੱਡਾ ਪਰਉਪਕਾਰ ਕਰਕੇ ਇਸ ਧਰਤੀ ਨੂੰ ਪਾਵਨ ਪਵਿੱਤਰ ਬਾਣੀ ਬਖਸ਼ੀ ਹੈ। ਇਹ ਬਾਣੀ ਐਸੀ ਹੈ ਖਾਲਸਾ ਜੀ, ਜਿਹੜਾ ਵੀ ਕੋਈ ਗੁਰਮੁਖ ਇਹਨੂੰ ਧਿਆਉਂਦਾ ਗਾਉਂਦਾ ਹੈ ਉਹਦੇ ਬੇੜੇ ਪਾਰ ਕਰਦੀ ਹੈ, ਦੁੱਖਾਂ ਕਲੇਸ਼ਾਂ ਨੂੰ ਨਾਸ਼ ਕਰਦੀ ਹੈ, ਵਿਘਨਾਂ ਵਿਨਾਸ਼ਨਾਂ ਦਾ ਨਾਸ਼ ਕਰਦੀ ਹੈ। ਹਿਰਦੇ ਅੰਦਰ ਹਿਰਦੇ ਅੰਦਰ ਖਾਲਸਾ ਜੀ ਅਗਿਆਨਤਾ ਦਾ ਹਨੇਰਾ ਨਾਸ਼ ਕਰਕੇ ਤੇ ਪ੍ਰਕਾਸ਼ ਕਰਦੀ ਹੈ। ਐਸੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਧੁਰ ਤੋਂ ਆਈ ਹੋਈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਹ ਪਾਵਨ ਪਵਿੱਤਰ ਧੁਰ ਕੀ ਬਾਣੀ ਸਾਨੂੰ ਬਖਸ਼ੀ ਹੈ। ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਖਾਲਸਾ ਜੀ ਫਿਰ ਜਾ ਕੇ ਮਹਾਰਾਜ ਜੀਆਂ ਨੂੰ ਗੁਰਤਾ ਬਖਸ਼ੀ ਹੈ। ਸੋ ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਨ੍ਹਾਂ ਸਤਿਗੁਰਾਂ ਨੇ ਵੱਡਾ ਪਰਉਪਕਾਰ ਕੀਤਾ ਹੈ ਖਾਲਸਾ ਜੀ ਸੰਸਾਰ ਦੇ ਕਲਿਆਣ ਵਾਸਤੇ, ਤਾਂ ਜੋ ਇਹ ਸੰਸਾਰ ਜਿਹੜਾ ਹੈ ਵਿਸ਼ਿਆਂ ਵਿਕਾਰਾਂ ਵਿੱਚ ਡੁੱਬਿਆ ਹੋਇਆ ਇਹਦਾ ਪਾਰਾ ਉਤਾ ਪਾਰ ਉਤਾਰਾ ਹੋ ਸਕੇ। ਵੱਡਾ ਪਰਉਪਕਾਰ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰਾਂ ਨੇ ਕੀਤਾ ਹੈ। ਮਹਾਰਾਜ ਕਹਿੰਦੇ ਕੋਟ ਜਤਨਾ ਕਰ ਰਹੇ ਗੁਰ ਬਿਨ ਤਰਿਓ ਨਾ ਕੋਈ। ਸੰਸਾਰ ਭਾਵੇਂ ਕਰੋੜਾਂ ਯਤਨ ਕਰ ਲਵੇ ਖਾਲਸਾ ਜੀ, ਅਨੇਕਾਂ ਪ੍ਰਕਾਰ ਦੇ ਕਰਮਕਾਂਡ ਕਰ ਲਵੇ, ਜੋ ਇਹਦੇ ਮਨ ਵਿੱਚ ਆਉਂਦਾ ਚਿੱਤ ਵਿੱਚ ਆਉਂਦਾ ਕਰ ਲਵੇ, ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਗੁਰੂ ਤੋਂ ਬਿਨਾਂ ਤਰ ਨਹੀਂ ਕੋਈ ਸਕਦਾ। ਗੁਰੂ ਤੋਂ ਬਿਨਾਂ ਕੋਈ ਖਾਲਸਾ ਨਹੀਂ ਖਾਲਸਾ ਜੀ ਨਹੀਂ ਤਰ ਸਕਦਾ। ਇਹ ਮਹਾਰਾਜ ਦੇ ਬਚਨ ਹਨ ਕਿ ਕੋਟ ਯਤਨਾ ਕਰ ਰਹੇ, ਕਰੋੜਾਂ ਹੀ ਯਤਨ ਕਰਦੇ ਪਏ ਨੇ ਸੰਸਾਰ ਦੇ ਲੋਕ, ਗੁਰ ਬਿਨ ਤਰਿਓ ਨਾ ਕੋਏ। ਗੁਰੂ ਤੋਂ ਬਿਨਾਂ ਕਿਸੇ ਦਾ ਵੀ ਖਾਲਸਾ ਜੀ ਪਾਰ ਉਤਾਰਾ ਨਹੀਂ ਹੋਇਆ। ਤੇ ਮਹਾਰਾਜ ਕਹਿੰਦੇ ਦੁੱਖ ਕਲੇਸ਼ ਨਾ ਭਉ ਵਿਆਪੈ ਗੁਰ ਮੰਤਰ ਹਿਰਦੈ ਹੋਏ। ਇਹ ਬਚਨ ਕਰਦੇ ਸਤਿਗੁਰੂ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦਾ ਮੰਤਰ ਹੈ। ਹੁਣ ਸਾਡਾ ਗੁਰ ਮੰਤਰ ਕਿਹੜਾ ਹੈ? ਵਾਹਿਗੁਰੂ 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 ਜਪਦੇ ਰਹਿਣਾ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਗੁਰ ਮੰਤਰ ਹੈ ਉਹਨਾਂ ਨੂੰ ਦੁੱਖ ਕਲੇਸ਼ ਤੇ ਭਉ ਭਾਵ ਡਰ ਇਹ ਖਾਲਸਾ ਜੀ ਚਿੰਬੜਦੇ ਨਹੀਂ। ਜਿਹੜਾ ਗੁਰੂਆਂ ਕੇ ਸ਼ਬਦ ਨੂੰ ਕਮਾਉਂਦਾ ਹੈ, ਆਪਣੇ ਅੰਤਸ਼ਕਰਨ ਦੇ ਵਿੱਚ ਖਾਲਸਾ ਜੀ ਧਿਆਉਂਦਾ ਰਹਿੰਦਾ ਹੈ, ਮੁਖ ਦੇ ਅੰਦਰ ਨਾ ਬੁੱਲ ਹਿਲਦੇ ਨੇ, ਨਾ ਜ਼ਬੀਨ ਜਾਬ ਜ਼ੁਬਾਨ ਹਿਲਦੀ ਹੈ, ਜੀਭ ਹਿਲਦੀ ਹੈ, ਨਾ ਖਾਲਸਾ ਜੀ ਕੋਈ ਧਿਆਨ ਇਕਾਗਰ ਕਰਨ ਦੀ ਇੱਛਾ ਹੈ, ਪਰ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਮੰਤਰ ਹੈ।
ਉਹ ਅੰਦਰੋਂ ਅੰਦਰੀ ਮਹਾਰਾਜ ਨਾਲ ਜੁੜੇ ਹਨ। ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਉਹਨਾਂ ਨੇ ਇਹੋ ਜਿਹੀ ਜਿਨ੍ਹਾਂ ਨੇ ਅਵਸਥਾ ਬਣਾਈ ਹੈ, ਉਹਨਾਂ ਨੂੰ ਖਾਲਸਾ ਜੀ ਦੁੱਖ ਫਿਰ ਪਉ ਨਹੀਂ ਸਕਦੇ, ਕਲੇਸ਼ ਉਹਨਾਂ ਨੂੰ ਨਹੀਂ ਚੰਬੜਦੇ, ਭਉ ਉਹਨਾਂ ਨੂੰ ਖਾਲਸਾ ਜੀ ਕਿਸੇ ਪ੍ਰਕਾਰ ਦਾ ਰਹਿੰਦਾ ਨਹੀਂ। ਭਉ ਕਿਹਦਾ ਹੈ? ਜੰਮਣ ਮਰਨ ਦਾ ਤੇ ਮੌਤ ਦਾ ਭਉ ਹੈ, ਪਰ ਉਹਨਾਂ ਦਾ ਦੂਰ ਹੋ ਜਾਂਦਾ ਖਾਲਸਾ ਜੀ ਜਿਹੜੇ ਵਾਹਿਗੁਰੂ ਜੀ ਦੇ ਮੰਤਰ ਨੂੰ ਚਿੱਤਦੇ ਜਾਪਦੇ ਨੇ ਜਾਂ ਜਾਪ ਜਪਾਉਂਦੇ ਨੇ ਜਾਂ ਜਾਪ ਕਰਦੇ ਨੇ ਜਾਂ ਧਿਆਉਂਦੇ ਨੇ, ਚਿਤਾਰਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਗੁਰੂ ਕੀ ਚਰਣੀ ਲੱਗੀਏ, ਗੁਰ ਕੇ ਚਰਨ ਮਨ ਮੈਂ ਧਿਆਏ। ਗੁਰੂ ਦੇ ਚਰਨਾਂ ਨੂੰ ਆਪਣੇ ਮਨਾਂ ਵਿੱਚ ਧਿਆਇਆ ਕਰੀਏ ਭਾਈ। ਗੁਰੂ ਨੇ ਕੀ ਕੀਤਾ ਸਾਡੇ ਵਾਸਤੇ, ਕਿੰਨਾ ਪਰਉਪਕਾਰ ਕੀਤਾ, ਸਾਡਾ ਭਲਾ ਕੀਤਾ, ਇਹਨਾਂ ਚੀਜ਼ਾਂ ਨੂੰ ਸੋਚਿਆ ਕਰੀਏ, ਵਿਚਾਰਿਆ ਕਰੀਏ। ਛੋੜ ਸਗਲ ਸਿਆਣਪਾਂ ਸਾਚ ਸ਼ਬਦ ਲਿਵ ਲਾਏ। ਸਾਰੀਆਂ ਸਿਆਣਪਾਂ ਨੂੰ ਛੱਡ ਦਈਏ ਤੇ ਗੁਰੂ ਮਹਾਰਾਜ ਵੱਲ ਮੁਖ ਕਰ ਲਈਏ, ਫਿਰ ਖਾਲਸਾ ਜੀ ਸੁਤੇ ਸਿੱਧ ਸਾਡੇ ਸਾਰੇ ਕਾਰਜ ਬਣਨ ਲੱਗ ਪੈਣਗੇ। ਤੇ ਜਿੰਨਾ ਚਿਰ ਮਹਾਰਾਜ ਸੱਚੇ ਪਾਤਸ਼ਾਹ ਦਾ ਉਪਦੇਸ਼ ਨਹੀਂ ਕਮਾਉਂਦੇ, ਗੁਰ ਮੰਤਰ ਨਹੀਂ ਹਿਰਦੇ ਵਿੱਚ ਰੱਖਦੇ, ਤੇ ਖਾਲਸਾ ਜੀ ਪਾਰ ਉਤਾਰਾ ਕਿਵੇਂ ਹੋਵੇਗਾ? ਮਹਾਰਾਜ ਕਹਿੰਦੇ ਨੇ ਸੰਗਤ ਕਰੋ ਭਾਈ, ਸੰਗਤ ਕਰੋ ਵੇ ਪਰਮੇਸ਼ਰ ਦਾ ਨਾਮ ਤੁਹਾਡੇ ਹਿਰਦੇ ਵਿੱਚ ਵਸੇਗਾ। ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਮ। ਜਿਹੜਾ ਸੱਚਾ ਹਰੀ ਵਾਹਿਗੁਰੂ ਜੀ ਦਾ ਨਾਮ ਹੈ, ਉਹ ਗੁਰੂ ਕੀ ਸ਼ਰਨ ਪਿਆ, ਗੁਰੂ ਕੀ ਸੰਗਤ ਵਿੱਚ ਜਾਣ ਕਰਕੇ ਮਨ ਵਿੱਚ ਵਸਦਾ ਹੈ। ਤੇ ਜਿਨ੍ਹਾਂ ਦੇ ਫਿਰ ਖਾਲਸਾ ਜੀ ਮਨ ਵਿੱਚ ਵਸ ਆਉਂਦਾ ਹੈ, ਤੇ ਮਹਾਰਾਜ ਕਹਿੰਦੇ ਹਉ ਤਿਨ ਕੈ ਬਲਿਹਾਰਣੈ ਜੇ ਗੁਰ ਕੀ ਪੈਰੀ ਪਾਹੇ। ਜਿਹੜੇ ਗੁਰੂ ਕੀ ਸ਼ਰਨ ਪੈ ਗਏ ਹਨ, ਗੁਰੂ ਦੇ ਚਰਨੀ ਲੱਗ ਗਏ ਹਨ, ਅਸੀਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਣੇ ਹਾਂ। ਇਹ ਸਤਿਗੁਰੂ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ, ਕਹਿੰਦੇ ਸੇ ਵਡ ਭਾਗੀ ਨਾਨਕਾ ਜਿਨ੍ਹਾਂ ਮਨ ਇਹੋ ਭਾਉ। ਜਿਨ੍ਹਾਂ ਦੇ ਹਿਰਦੇ ਵਿੱਚ ਇਹ ਚਾਅ ਹੈ ਕਿ ਅਸੀਂ ਗੁਰੂ ਕੀ ਸੰਗਤ ਕਰਨੀ ਹੈ, ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਅਭਿਆਸ ਕਰਨਾ ਹੈ, ਖਾਲਸਾ ਜੀ ਉਹਨਾਂ ਦੇ ਹਿਰਦੇ ਵਿੱਚ ਇਹ ਪ੍ਰੇਮ ਹੁੰਦਾ। ਮਹਾਰਾਜ ਕਹਿੰਦੇ ਵੱਡਿਆਂ ਭਾਗਾਂ ਵਾਲੇ ਨੇ। ਇਸ ਕਰਕੇ ਖਾਲਸਾ ਜੀ ਇਹ ਜਿਹੜਾ ਕਲਯੁਗ ਹੈ, ਕਲਯੁਗ ਦਾ ਭਿਆਨਕ ਸਮਾਂ ਹੈ। ਇਹਦੇ ਵਿੱਚ ਜਿਹੜਾ ਜਿਹੜਾ ਪ੍ਰਾਣੀ ਨਾਮ ਜਪੇਗਾ, ਗੁਰ ਮੰਤਰ ਚਿਤਾਰੇਗਾ, ਉਹਦਾ ਹੀ ਭਲਾ ਹੋਵੇਗਾ, ਉਹਦੇ ਤੇ ਕਿਰਪਾ ਹੋਵੇਗੀ। ਮਹਾਰਾਜ ਕਹਿੰਦੇ ਮੇਰੇ ਮਨ ਨਾਮ ਜਪਤ ਉਧਰੇ, ਜਿਨ੍ਹਾਂ ਨੇ ਨਾਮ ਜਪਿਆ ਹੈ ਉਹੀ ਉਧਰੇ ਹਨ। ਮਹਾਰਾਜ ਇਹ ਵੀ ਕਹਿੰਦੇ ਮਨਾ ਤੂੰ ਵੀ ਨਾਮ ਜਪਿਆ ਕਰ, ਤੇਰਾ ਵੀ ਪਾਰ ਉਤਾਰਾ ਹੋ ਜਾਵੇਗਾ। ਧਰੂ ਪ੍ਰਹਿਲਾਦ ਬਿਦਰ ਦਾਸੀ ਸੁਤ ਗੁਰਮੁਖ ਨਾਮ ਤਰੇ। ਖਾਲਸਾ ਜੀ ਕਿੰਨਾ ਕਿੰਨਾ ਨੇ ਜਪਿਆ ਵੇਖੋ। ਧਰੂ ਜੀ, ਧਰੂ ਭਗਤ ਜੀ ਪੰਜਾਂ ਸਾਲਾਂ ਦੇ ਸਨ, ਪ੍ਰਹਿਲਾਦ ਸਾਹਿਬ ਜੀ ਵੀ ਪੰਜਾਂ ਸਾਲਾਂ ਦੇ ਸੀ, ਤੇ ਖਾਲਸਾ ਜੀ ਜਿਹੜਾ ਗੋਲੀ ਦਾ ਪੁੱਤਰ ਸੀ ਬਿਦਰ, ਇਹ ਦਾਸੀ ਦਾ ਪੁੱਤਰ ਸੀ, ਗੋਲੀ ਦੀ ਕੁੱਖੋਂ ਹੋਇਆ ਸੀ। ਤੇ ਖਾਲਸਾ ਜੀ ਇਹ ਵੀ ਪਰਮੇਸ਼ਰ ਦਾ ਨਾਮ ਜਪ ਕੇ ਗੁਰਮੁਖ ਨਾਮ ਤਰੇ, ਤੇ ਆਪਣੇ ਗੁਰਾਂ ਦੇ ਰਾਹੀਂ ਗੁਰੂ ਕੋਲੋਂ ਬਚਨ ਲੈ ਕੇ ਖਾਲਸਾ ਜੀ ਇਹਨਾਂ ਨੇ ਨਾਮ ਜਪਣਾ ਸ਼ੁਰੂ ਕੀਤਾ। ਤੇ ਵੇਖੋ ਫਿਰ ਇਹਨਾਂ ਤੇ ਮਹਾਰਾਜ ਦੀ ਕਿੱਡੀ ਵੱਡੀ ਕਿਰਪਾ ਹੋਈ ਹੈ। ਤੇ ਆਪਾਂ ਕਿਉਂ ਨਹੀਂ ਆਪਣੇ ਸਤਿਗੁਰਾਂ ਦਾ ਬਚਨ ਮੰਨਦੇ? ਇਹ ਮਾਰੂ ਮਹੱਲੇ ਵਿੱਚ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਸ਼ਬਦ ਹੈ ਕਿ ਜਪਿਓ ਨਾਮ ਸੁਖ ਜਨਕ ਗੁਰ ਬਚਨੀ ਹਰ ਹਰ ਸ਼ਰਨ ਪਰੇ। ਕਿ ਖਾਲਸਾ ਜੀ ਜਿਹੜਾ ਸੁਖਦੇਵ ਹੋਇਆ ਹੈ ਤੇ ਜੋ ਖਾਲਸਾ ਜੀ ਬਿਆਸ ਜੀ ਦਾ ਪੁੱਤਰ ਹੈ, ਤੇ ਜਨਕ ਦਾ ਚੇਲਾ ਹੈ। ਸੋ ਮਹਾਰਾਜ ਕਹਿੰਦੇ ਸੁਖਦੇਵ ਤੇ ਜਨਕ ਨੇ ਗੁਰਾਂ ਦੇ ਉਪਦੇਸ਼ ਰਾਹੀਂ ਇਹਨਾਂ ਸਾਰਿਆਂ ਨੇ ਵਾਹਿਗੁਰੂ ਜੀ ਦੇ ਨਾਮ ਦਾ ਆਰਾਧਨ ਕੀਤਾ ਹੈ। ਖਾਲਸਾ ਜੀ, ਇਹਨਾਂ ਨੇ ਨਾਮ ਜਪਿਆ ਹੈ, ਨਾਮ ਜਪਣ ਤੇ ਇਹਨਾਂ ਨੂੰ ਪ੍ਰਾਪਤੀ ਹੋਈ ਹੈ। ਫਿਰ ਆਪਾਂ ਨੂੰ ਵੀ ਮਹਾਰਾਜ ਵਾਰ-ਵਾਰ ਕਹਿੰਦੇ ਆ, ਸਵੇਰੇ ਅੰਮ੍ਰਿਤ ਵੇਲੇ ਵੀ ਕਹਿੰਦੇ ਆ ਸਤਿਗੁਰੂ ਜੀ, ਤੇ ਖਾਲਸਾ ਜੀ ਸੰਧਿਆ ਵੇਲੇ ਵੀ ਉਪਦੇਸ਼ ਕਰਦੇ, ਉਵੇਂ ਵੀ ਜਿਹੜੇ ਗੁਰਮੁਖ ਬਾਣੀ ਪੜ੍ਹਦੇ ਸਾਰੀ ਬਾਣੀ ਇਹ ਉਪਦੇਸ਼ ਕਰਦੀ ਹੈ, ਨਾਮ ਜਪੋ ਤੁਹਾਡਾ ਪਾਰ ਉਤਾਰਾ ਹੋਵੇਗਾ। ਦਾਲਦ ਭੰਜ ਸੁਦਾਮੇ ਮਿਲਿਓ ਭਗਤੀ ਭਾਏ ਤਰੇ। ਤੇ ਖਾਲਸਾ ਜੀ ਜਿਹੜਾ ਵੱਡਾ ਦਲਿੱਦਰ ਸੀ ਸੁਦਾਮਾ ਜੀ, ਉਹਨਾਂ ਨੂੰ ਵੀ ਖਾਲਸਾ ਜੀ ਪਰਮੇਸ਼ਰ ਮਿਲ ਪਿਆ ਸੀ ਤੇ ਉਹਨਾਂ ਨੇ ਵੀ ਫਿਰ ਪਰਮੇਸ਼ਰ ਦੀ ਭਗਤੀ ਕੀਤੀ ਸੀ। ਤੇ ਮਹਾਰਾਜ ਕਹਿੰਦੇ ਭਗਤ ਵਛਲ ਹਰ ਨਾਮ ਕਿਰਤਾਰਥ ਗੁਰ ਗੁਰਮੁਖ ਕਿਰਪਾ ਕਰੇ। ਐਵੇਂ ਬਚਨ ਮਹਾਰਾਜ ਦੇ ਆਉਂਦੇ ਕਿ ਜਿਹੜੇ ਭਗਤੀ ਨੂੰ ਪਿਆਰਨ ਵਾਲੇ ਨੇ, ਪਿਆਰ ਕਰਨ ਵਾਲੇ ਨੇ, ਹਰੀ ਨਾਮ ਨੂੰ ਜਪਣ ਵਾਲੇ ਹਨ, ਉਹ ਵਾਹਿਗੁਰੂ ਫਿਰ ਉਹਨਾਂ ਦੀਆਂ ਸਾਰੀਆਂ ਕੀਤੀਆਂ ਘਾਲਾਂ ਨੂੰ ਪੂਰੀਆਂ ਕਰ ਦਿੰਦਾ, ਪੂਰੀਆਂ ਪਾਉਣ ਵਾਲਾ ਵਾਹਿਗੁਰੂ ਹੈ। ਸੋ ਖਾਲਸਾ ਜੀ ਵਾਹਿਗੁਰੂ ਆਪਣੇ ਸੰਤਾਂ ਦਾ ਪ੍ਰੀਤਮ ਹੈ ਤੇ ਗੁਰਾਂ ਦੇ ਰਾਹੀਂ ਜਿਹੜੇ ਪ੍ਰਾਣੀਆਂ ਨੇ ਉਹਨਾਂ ਤੇ ਜਿਹੜੇ ਪ੍ਰਾਣੀਆਂ ਨੇ ਗੁਰੂ ਦੀ ਕਿਰਪਾ ਸਦਕਾ ਜਾਂ ਗੁਰੂ ਕੇ ਬਚਨ ਸਦਕਾ ਜਪਿਆ ਹੈ, ਧਿਆਇਆ ਹੈ, ਗਾਇਆ ਹੈ ਨਾ, ਉਹਨਾਂ ਨੂੰ ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਸਭ ਕੁਝ ਉਹ ਅਕਾਲ ਪੁਰਖ ਵਾਹਿਗੁਰੂ ਦਿੰਦਾ ਹੈ। ਤੇ ਮਹਾਰਾਜ ਸਾਨੂੰ ਵੀ ਉਪਦੇਸ਼ ਕਰਦੇ ਆ, ਕਲਯੁਗ ਨਾਮ ਪ੍ਰਧਾਨ ਪਦਾਰਥ ਭਗਤ ਜਨਾ ਉਧਰੇ, ਕਿ ਇਹ ਜਿਹੜਾ ਕਾਲਾ ਸਮਾਂ ਹੈ, ਭਾਵ ਕਲਯੁਗ ਹੈ, ਕਹਿੰਦੇ ਇਹਦੇ ਵਿੱਚ ਜਿਹੜਾ ਵਾਹਿਗੁਰੂ ਜੀ ਦਾ ਨਾਮ ਹੈ ਵੱਡਾ ਮਹਾਨ ਹੈ, ਵੱਡੀ ਮਹਾਨ ਦੌਲਤ ਹੈ। ਤੇ ਜਿਹੜੇ ਪਵਿੱਤਰ ਪੁਰਸ਼ ਹਨ ਜਿਨ੍ਹਾਂ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ ਤੇ ਉਹ ਨਾਮ ਜਪਦੇ ਆ। ਤੇ ਨਾਮਾ ਜੈਦੇਵ ਕਬੀਰ ਤਰਲੋਚਨ ਸਭ ਦੋਖ ਗਏ ਚਮਰੇ। ਕਹਿੰਦੇ ਨਾਮਾ ਜੀ, ਭਗਤ ਨਾਮਦੇਵ ਜੀ, ਭਗਤ ਜੈਦੇਵ ਜੀ, ਭਗਤ ਕਬੀਰ ਸਾਹਿਬ ਜੀ, ਭਗਤ ਤਰਲੋਚਨ ਸਾਹਿਬ ਜੀ ਤੇ ਖਾਲਸਾ ਜੀ ਚਮਰੇ ਕੌਣ ਨੇ? ਭਗਤ ਰਵਿਦਾਸ ਸਾਹਿਬ ਜੀ। ਤੇ ਇਹਨਾਂ ਸਾਰਿਆਂ ਦੇ ਦੂਸ਼ਣ ਪਰਮੇਸ਼ਰ ਨੇ ਦੂਰ ਕਰਕੇ ਆਪਣੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਇਹਨਾਂ ਨੂੰ ਜਗ੍ਹਾ ਦਿੱਤੀ ਹੈ, ਆਪਣੇ ਹਿਰਦੇ ਵਿੱਚ ਬੈਠਣ ਨੂੰ ਜਗ੍ਹਾ ਦਿੱਤੀ ਹੈ। ਕਿੱਦਾਂ? ਕਿਉਂਕਿ ਇਹਨਾਂ ਨੇ ਨਾਮ ਜਪਿਆ ਹੈ। ਗੁਰਮੁਖ ਨਾਮ ਲੱਗੇ ਸੇ ਉਧਰੇ ਸਭ ਕਿਲਬਿਖ ਪਾਪ ਟਰੇ, ਸਾਰੇ ਦੇ ਸਾਰੇ ਖਾਲਸਾ ਜੀ ਮਹਾਰਾਜ ਕਹਿੰਦੇ ਕਿਲਬਿਖ ਸਾਰੇ ਬਚਨ ਸਭ ਬਚਨ ਆਉਂਦਾ ਕਿ ਗੁਰਮੁਖ ਨਾਮ ਲੱਗੇ ਸੇ ਉਧਰੇ, ਜਿਹੜੇ ਗੁਰੂ ਦੀ ਦਇਆ ਨਾਲ ਸਿਮਰਨ ਕਰਨ ਲੱਗ ਪਏ ਹਨ, ਸੇਵਾ ਕਰਨ ਲੱਗ ਪਏ ਹਨ, ਨਾਮ ਧਿਆਉਣ ਗਾਉਣ ਲੱਗ ਪਏ ਹਨ, ਉਹਨਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਹੋ ਜਾਂਦੀ ਹੈ। ਤੇ ਉਹਨਾਂ ਦੇ ਖਾਲਸਾ ਜੀ ਜਿੰਨੇ ਵੀ ਪਾਪ ਹੁੰਦੇ ਆ, ਜਿੰਨੇ ਵੀ ਕਿਲਵਿਖ ਹੁੰਦੇ ਆ, ਦੋ ਦੋਖ ਹੁੰਦੇ ਆ ਜਾਂ ਵਿਘਨ ਹੁੰਦੇ ਆ, ਅੜਕਾਂ ਹੁੰਦੀਆਂ, ਸਭ ਖਾਲਸਾ ਜੀ ਨਾਸ਼ ਹੋ ਜਾਂਦੀਆਂ। ਇਹ ਮਹਾਰਾਜ ਜੀਆਂ ਦਾ ਬਚਨ ਹੈ, ਜੋ ਜੋ ਨਾਮ ਜਪੈ ਅਪਰਾਧੀ ਸਭ ਤਿਨ ਕੇ ਦੋਖ ਪਰ ਹਰੇ। ਖਾਲਸਾ ਜੀ ਕੋਈ ਵੱਡਾ ਅਪਰਾਧੀ ਹੋਵੇ, ਸਮੂਹ ਪਾਪੀ ਹੋਣ, ਉਹ ਰਲ ਕੇ ਵਾਹਿਗੁਰੂ ਜੀ ਦਾ ਨਾਮ ਜਪਣ ਲੱਗ ਪੈਣ, ਮਹਾਰਾਜ ਦਾ ਬਚਨ ਹੈ, ਉਹ ਨਾਮ ਜਪਣ ਲੱਗ ਪੈਣ ਤੇ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਸਾਰਿਆਂ ਪਾਪੀਆਂ ਦੇ ਪਾਪ ਕੱਟ ਦਿੰਦਾ।
ਇੰਨਾ ਕੋਈ ਤੇ ਮਹਾਰਾਜ ਸਾਨੂੰ ਸਮਝਾ ਰਹੇ ਆ। ਵੇਖੋ ਕਿੰਨੀਆਂ ਉਦਾਹਰਨਾਂ ਦੇ ਕੇ ਵੀ ਵੱਡੇ ਵੱਡੇ ਪਾਪੀ ਜਿਹੜੇ ਆ ਉਹ ਗੁਰੂ ਦੇ ਰਾਹੀਂ ਬਚਨ ਲੈ ਕੇ ਉਹਨੂੰ ਜਪ ਕੇ ਤਰ ਗਏ ਨੇ। ਫਿਰ ਸਾਡੇ ਸੋਝੀ ਕਿਉਂ ਨਹੀਂ ਪੈਂਦੀ ਖਾਲਸਾ ਜੀ? ਸਾਡੀ ਮੱਤ ਵਿੱਚ ਇਹ ਸ਼ਬਦ ਕਿਉਂ ਨਹੀਂ ਘਰ ਕਰਦੇ? ਕਿਉਂ ਸਾਨੂੰ ਵਿਸ਼ਵਾਸ ਨਹੀਂ ਆਉਂਦਾ? ਮਹਾਰਾਜ ਕਹਿੰਦੇ ਵੇਸਵਾ ਰਵਤ ਅਜਾਮਲ ਉਧਰਿਓ ਮੁਖ ਬੋਲੇ ਨਾਰਾਇਣ ਨਰ ਹਰੇ। ਕਿ ਵੇਖੋ ਜਿਹੜਾ ਵੱਡਾ ਪਾਪੀ ਸੀ ਅਜਾਮਲ, ਅਜਾਮਲ ਪਾਪੀ ਜਗ ਜਾਣੇ ਨਗਤ ਜਗਤ ਮਾਹੇ ਨਿਮਖ ਮਾਹੇ ਨਿਸਤਾਰਾ, ਬਚਨ ਆਉਂਦਾ ਮਹਾਰਾਜ ਦਾ ਕਿ ਖਾਲਸਾ ਜੀ ਜਿਹੜਾ ਵੇਸਵਾਗਾਮੀ ਸੀ ਅਜਾਮਲ, ਤੇ ਉਹਨੇ ਵੀ ਫਿਰ ਅੰਤ ਨੂੰ ਖਾਲਸਾ ਜੀ ਆਪਣੇ ਪੁੱਤਰ ਦਾ ਨਾਮ ਨਾਰਾਇਣ ਰੱਖ ਲਿਆ। ਤੇ ਜਦੋਂ ਨਾਰਾਇਣ ਨਾਰਾਇਣ ਕਰਦਿਆਂ ਕਰਦਿਆਂ ਸਵਾਸੇ ਨਿਕਲ ਗਏ ਖਾਲਸਾ ਜੀ, ਉਹ ਵੀ ਪਾਰ ਹੋ ਗਿਆ ਸੀ। ਤੇ ਮਹਾਰਾਜ ਕਹਿੰਦੇ ਨਾਮ ਜਪਤ ਉਗਰ ਸੈਨ ਗਤ ਪਾਈ ਤੋੜ ਬੰਧਨ ਮੁਕਤ ਕਰੇ। ਜਿਹੜਾ ਖਾਲਸਾ ਜੀ ਕੰਸ ਹੋਇਆ, ਕੰਸ ਦਾ ਪਿਤਾ ਸੀ ਉਗਰ ਸੈਨ, ਤੇ ਇਹਨੇ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਨਾਮ ਦਾ ਜਪਣ ਕੀਤਾ ਤੇ ਫਿਰ ਖਾਲਸਾ ਜੀ ਇਹਦੀਆਂ ਸਾਰੀਆਂ ਬੇੜੀਆਂ ਕੱਟੀਆਂ ਗਈਆਂ ਸੀ, ਆਜ਼ਾਦ ਹੋ ਗਿਆ ਸੀ। ਇਹਨੇ ਵੀ ਖਾਲਸਾ ਜੀ ਆਤਮਿਕ ਅਵਸਥਾ ਉੱਚੀ ਪਾਈ ਸੀ, ਮੋਹ ਦੀਆਂ ਜਿਹੜੀਆਂ ਫਾਹੀਆਂ ਸਨ ਇਹਦੀਆਂ ਕੱਟੀਆਂ ਗਈਆਂ ਸੀ, ਇਹ ਵਾਹਿਗੁਰੂ ਜੀ ਦਾ ਨਾਮ ਜਪ ਕੇ ਉਧਰ ਗਿਆ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਜਦੋਂ ਆਪਾਂ ਆਰਾਧਨਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਅਭਿਆਸ ਕਰਦੇ ਹਾਂ ਖਾਲਸਾ ਜੀ, ਫਿਰ ਉਹ ਆਪਣੇ ਗੋਲਿਆਂ ਉੱਤੇ ਦਇਆ ਕਰਦਾ, ਆਪਣੇ ਸੇਵਕਾਂ ਉੱਤੇ ਮਿਹਰ ਕਰਦਾ, ਤੇ ਜਿੱਦਾਂ ਜਿੱਦਾਂ ਮਿਹਰਾਂ ਕਰਦਾ ਤਿਉਂ ਤਿਉਂ ਉਹਨਾਂ ਦੇ ਪਾਪ ਨਾਸ ਕਰ ਦਿੰਦਾ। ਸੋ ਇਹ ਖਾਲਸਾ ਜੀ ਆਪਾਂ ਵੀ ਆਪਣੇ ਮਨ ਵਿੱਚ ਵਸਾਈਏ ਕਿ ਜਨ ਕੋ ਆਪ ਅਨੁਗ੍ਰਹ ਕੀਆ ਹਰ ਅੰਗੀਕਾਰ ਕਰੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਗੋਲਿਆਂ ਤੇ ਤਰਸ ਕਰ ਲੈਂਦਾ ਤੇ ਫਿਰ ਹਿੱਕ ਨਾਲ ਲਾ ਲੈਂਦਾ ਖਾਲਸਾ ਜੀ। ਸੇਵਕ ਪੈਜ ਰੱਖਿਆ ਮੇਰਾ ਗੋਬਿੰਦ ਸ਼ਰਨ ਪਰੇ ਉਦਰੇ, ਜਿਹੜਾ ਆਪਣੇ ਅਕਾਲ ਪੁਰਖ ਦੀ ਸ਼ਰਣੀ ਪੈ ਗਿਆ ਹੈ। ਖਾਲਸਾ ਜੀ ਐਡਾ ਵੱਡਾ ਸੋਹਣਾ ਸਤਿਗੁਰੂ ਹੈ, ਜਿਹੜਾ ਕੋਈ ਉਹਦੀ ਪਨਾਹ ਲੈਂਦਾ ਹੈ ਉਹਨਾਂ ਦੀ ਕਲਿਆਣ ਕਰ ਦਿੰਦਾ। ਜਨ ਨਾਨਕ ਹਰ ਕਿਰਪਾ ਧਾਰੀ ਔਰ ਧਰਿਓ ਨਾਮ ਹਰੇ। ਤੇ ਸੁਆਮੀ ਵਾਹਿਗੁਰੂ ਨੇ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਬਚਨ ਹੈ ਕਿ ਆਪਣੇ ਜਿਹੜੇ ਦਾਸ ਹਨ ਉਹਨਾਂ ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਜਿਸ ਮਨੁੱਖ ਉੱਤੇ ਪ੍ਰਭੂ ਦੀ ਮਿਹਰ ਹੁੰਦੀ ਹੈ, ਮਿਹਰ ਦੀ ਨਿਗਾਹ ਹੁੰਦੀ ਹੈ ਖਾਲਸਾ ਜੀ, ਉਹ ਆਪਣੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਵਸਾਉਂਦਾ ਹੈ, ਦੂਜੇ ਵਿੱਚ ਨਹੀਂ ਵਸਦਾ। ਸੋ ਇਸ ਕਰਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਪਿਆਂ ਹੀ ਖਾਲਸਾ ਜੀ ਸਾਰੇ ਦੁੱਖ ਦੂਰ ਹੁੰਦੇ ਆ। ਮੇਰੇ ਮਨ ਨਾਮ ਜਪਤ ਤਰਿਆ, ਜਿਨ੍ਹਾਂ ਨੇ ਨਾਮ ਜਪਿਆ ਹੈ ਉਹੀ ਤਰੇ ਹਨ, ਦੂਜੇ ਨਹੀਂ। ਖਾਲਸਾ ਜੀ ਧੰਨਾ ਜੱਟ ਬਾਲਮੀਕ ਬਟਵਾਰਾ ਗੁਰਮੁਖ ਪਾਰ ਪਿਆ। ਮਹਾਰਾਜ ਦੀ ਬਾਣੀ ਕਹਿੰਦੀ ਹੈ ਭਗਤ ਧੰਨਾ ਜੀ ਰਾਮਾਨੰਦ ਦੇ ਚੇਲੇ ਬਣੇ ਸਨ ਫਿਰ। ਤੇ ਉੱਘਾ ਭਗਤ ਜਿਹੜਾ ਹੋਇਆ ਹੈ ਖਾਲਸਾ ਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜਾ ਬਾਲਮੀਕ ਬਟਵਾਰਾ ਹੋਇਆ ਖਾਲਸਾ ਜੀ, ਇਹਨਾਂ ਨੇ ਵੀ ਫਿਰ ਖਾਲਸਾ ਜੀ ਚੰਡਾਲ ਸੀ, ਇਹ ਡਾਕੂ ਸੀ ਪਹਿਲਾਂ, ਤੇ ਇਹਨਾਂ ਨੇ ਵੀ ਜਦੋਂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਦੋਂ ਇੱਕ ਸਾਧੂ ਨੇ ਦੱਸਣਾ ਕੀਤਾ ਵੀ ਭਾਈ ਤੇਰਾ ਪਰਿਵਾਰ ਨਾਲ ਨਹੀਂ ਨਿਭਣਾ, ਫਿਰ ਬੈਰਾਗ ਧਾਰਿਆ ਤੇ ਫਿਰ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਦੀ ਇੱਕੋ ਹੀ ਗੱਲ ਹੈ ਬਾਣੀ ਵਿੱਚ, ਸਾਰੀ ਬਾਣੀ ਵਿੱਚ, ਕਿ ਜਿਹੜੇ ਨਾਮ ਜਪਣਗੇ, ਗੁਰੂ ਕੀ ਬਾਣੀ ਨੂੰ ਗਾਉਣਗੇ, ਉਹਨਾਂ ਦਾ ਭਲਾ ਹੋਵੇਗਾ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੋ ਬਾਣੀ ਸੁਣੀਏ, ਬਾਣੀ ਨਾਲ ਜੁੜੀਏ, ਫਿਰ ਪਾਰ ਉਤਾਰਾ ਹੋਵੇਗਾ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ।
ਇਹ ਹੱਡਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਤੇ ਮਿਹਰ ਕੀਤੀ, ਤਰਸ ਕੀਤਾ। ਭੈਣ ਦੱਸਦੀ ਹੈ ਕਿ ਮੈਂ ਮੇਰਾ ਨਵਾਂ ਨਵਾਂ ਵਿਆਹ ਹੋਇਆ, ਦੋ ਕੁ ਸਾਲ ਹੋਏ ਸੀ ਤੇ ਮੈਂ ਆਪਣੇ ਪੇਕੇ ਪਰਿਵਾਰ ਵਿੱਚ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਲਾ ਕੇ ਬਾਣੀ ਪੜ੍ਹਿਆ ਕਰਦੀ ਸਾਂ। ਤੇ ਉਸ ਤੋਂ ਬਾਅਦ ਕਹਿੰਦੇ ਮੇਰਾ ਵਿਆਹ ਹੋ ਗਿਆ, ਦੋ ਕੁ ਸਾਲ ਹੋਏ ਸੀ ਵਿਆਹ ਹੋਏ ਨੂੰ, ਪਰ ਜਿਹੜਾ ਮੈਨੂੰ ਸਹੁਰਾ ਪਰਿਵਾਰ ਮਿਲਿਆ ਉਹ ਬੜਾ ਜਿੱਦਾਂ ਅਜੀਬ ਜਿਹਾ ਸੁਭਾਅ ਸੀ ਉਹਨਾਂ ਦਾ, ਆਪਣੀ ਮਿਹਰ ਬੜੀ ਕਰਦੇ ਸੀਗੇ ਉਹ, ਵੀ ਜਿਵੇਂ ਕੋਈ ਚੀਜ਼ ਵਸਤੂ ਗਵਾ ਦੇਣੀ ਜਾਂ ਇੱਧਰ ਉੱਧਰ ਰੱਖੀ ਜਾਣੀ ਤਾਂ ਉਹਨਾਂ ਲੜ ਪੈਣਾ, ਬਹੁਤ ਮਾੜਾ ਹਾਲ ਸੀ ਉਹਨਾਂ ਦਾ। ਕਹਿੰਦੀ ਇੱਕ ਵਾਰ ਦੋ ਕੁ ਸਾਲ ਹੋ ਗਏ ਸੀ ਮੇਰੇ ਵਿਆਹ ਨੂੰ, ਇੱਕ ਵਾਰ ਮੇਰੇ ਘਰ ਵਾਲੇ ਨੇ ਮੈਨੂੰ ਮਾਇਆ ਫੜਾਈ ਵੀ ਇਹ ਸਾਂਭ ਕੇ ਰੱਖ ਲੈ। ਕਹਿੰਦੀ ਮੈਂ ਮੈਂ ਅਲਮਾਰੀ ਦੇ ਵਿੱਚ ਰੱਖੀ, ਉਹ ਵਾਹਿਗੁਰੂ ਜਾਣੇ ਕੱਪੜਿਆਂ ਦੇ ਨਾਲ ਇੱਧਰ ਉੱਧਰ ਹੋ ਗਈ। ਕਹਿੰਦੀ ਉਹਨੇ ਇੱਥੋਂ ਤੱਕ ਮੈਨੂੰ ਮਾਰਿਆ ਕੁੱਟਿਆ ਸੀ ਜਦੋਂ ਨਹੀਂ ਮਿਲੀ, ਪਰ ਉਸੇ ਸ਼ਾਮੀ ਮਿਲ ਗਈ ਸੀ। ਤੇ ਉਹ ਬੰਦੇ ਨੇ ਇਹ ਨਹੀਂ ਕਿਹਾ ਵੀ ਚਲੋ ਗਲਤੀ ਹੋ ਗਈ ਕੋਈ ਨਹੀਂ। ਇੱਦਾਂ ਦਾ ਪਰਿਵਾਰ, ਮੇਰੀ ਸੱਸ ਵੀ ਇੱਦਾਂ ਦੀ, ਸਹੁਰਾ ਵੀ ਇੱਦਾਂ ਦਾ, ਆਪਣੇ ਸਮਾਨ ਦੀ, ਆਪਣੇ ਘਰ ਦੇ ਭਾਂਡੇ ਕੌਲੀ ਦੀ ਵੀ ਉਹ ਇੰਨੀ ਮਿਹਰ ਕਰਦੇ ਆ ਕਿ ਛੱਡ ਗੱਲ ਦਿਓ, ਇੱਦਾਂ ਦੇ ਬੇਵਕੂਫ ਬੰਦੇ ਕਹਿੰਦੀ ਮੈਨੂੰ ਟੱਕਰੇ। ਕਈ ਹੁੰਦੇ ਆ ਖਾਲਸਾ ਜੀ ਬਹੁਤ ਹੀ ਮਾੜਾ ਉਹਨਾਂ ਦਾ ਹਾਲ ਹੁੰਦਾ, ਰੁਪਈਏ ਰੁਪਈਏ ਤੇ ਮਰ ਜਾਂਦੇ ਲੋਕ। ਇਹੋ ਜਿਹੇ ਲੋਕ ਵੀ ਧਰਤੀ ਤੇ ਨੇ, ਉਹ ਇਹ ਨਹੀਂ ਜਾਣਦੇ ਕਿ ਮਾਇਆ ਤੇ ਵਾਹਿਗੁਰੂ ਪਰਮੇਸ਼ਰ ਦੀ ਹੈ। ਇਹ ਘਰ ਬਾਰ, ਇਹ ਕੋਠੀਆਂ, ਮਹਿਲ ਮਾੜੀਆਂ, ਗੱਡੀਆਂ, ਕਾਰਾਂ, ਚੌਧਰਾਂ, ਇਹ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਹੀ ਆਪਣੇ ਕੋਲ ਆਉਂਦੀਆਂ, ਆਪਣਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ। ਮਹਾਰਾਜ ਕਹਿੰਦੇ ਦਿੱਤਾ ਲਈਏ ਆਪਣਾ, ਅਣਦਿੱਤਾ ਕਛ ਹੱਥ ਨਾ ਆਵੇ। ਆਪਣਾ ਹੀ ਦਿੱਤਾ ਕੋਈ ਗਾਂਹ ਜਿਹੜਾ ਦਾਨ ਕੀਤਾ ਹੁੰਦਾ ਉਹੀ ਪਰਮੇਸ਼ਰ ਤੁਹਾਨੂੰ ਮੋੜਦਾ ਖਾਲਸਾ ਜੀ, ਉਹੀ ਖੇਡ ਵਰਤਦੀ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਜਿਹੜੀ ਮੱਤ ਹੈ, ਜਦੋਂ ਗੁਰਮੁਖ ਕੋਈ ਧਾਰ ਲੈਂਦਾ ਫਿਰ ਉਹ ਖਾਲਸਾ ਜੀ ਜ਼ਿੰਦਗੀ ਢੰਗ ਨਾਲ ਜਿਉਂਦਾ, ਨਹੀਂ ਤਾਂ ਏਡੇ ਸੂਮ ਦਿਲ ਦੇ ਲੋਕਾਂ ਦੇ ਕਿ ਚਲੋ ਮੈਂ ਆਪਾਂ ਗੱਲ ਨਹੀਂ ਕਰਦੇ, ਵੈਸੇ ਕੁਦਰਤੀ ਗੱਲ ਦੱਸਦਾ, ਕਈ ਇਹੋ ਜਿਹੇ ਬੰਦੇ ਨੇ ਖਾਲਸਾ ਜੀ ਕਿ ਜਿੱਦਾਂ ਹੁਣ ਸਾਰਿਆਂ ਨੂੰ ਪਤਾ ਕਿ ਸਾਢੇ ਛੇ ਸੌ ਰੁਪਏ ਦੀ ਰਸਤ ਆਉਂਦੀ ਹੈ, ਪਰ ਦਾਸ ਨੇ ਤੁਸੀਂ ਪਤਾ ਕਰ ਸਕਦੇ ਹੋ ਬਦਾਮ ਇਸ ਵੇਲੇ ਖਾਲਸਾ ਜੀ ਹਜ਼ਾਰ ਦੇ ਕਰੀਬ ਹੋ ਗਏ। ਤੇ ਜੇ ਆਪਾਂ ਸਾਢੇ ਛੇ ਸੌ ਦੀ ਰਸਤ ਬਣਾਉਂਦੇ ਆ ਤੇ ਖਾਲਸਾ ਜੀ ਉਹਦੇ ਵਿੱਚ ਥੋੜ੍ਹੇ ਜਿਹੇ ਬਦਾਮ ਆਉਂਦੇ ਆ, ਉਹ ਰਸਤ ਦਾ ਸਿੰਘ ਕੀ ਕਰਨਗੇ? ਉਹ ਕਿੰਨੀਆਂ ਕਿੰਨੀਆਂ ਰਸਤਾਂ ਇਕੱਠੀਆਂ ਕਰਕੇ ਫਿਰ, ਕਿਉਂਕਿ ਉੱਥੇ ਤਾਂ ਖੁੱਲ੍ਹੇ ਰਗੜੇ ਲੱਗਦੇ ਆ। ਇਸ ਕਰਕੇ ਦਾਸ ਨੇ ਇਹ ਗੱਲ ਕਹੀ ਵੀ ਸੀ ਵੀ ਆਪਾਂ ਅੱਠ ਸੌ ਦੀ ਰਸਤ ਲੈ ਲਿਆ ਕਰੀਏ, ਉਹਦੇ ਵਿੱਚ ਕਾਫੀ ਚਲੋ ਸਰ ਜਿਆ ਕਰੂਗਾ ਵੀ ਵਧੀਆ ਢੰਗ ਨਾਲ ਚੱਲ ਜਿਆ ਕਰੂਗੀ। ਤੇ ਕਈ ਇਹੋ ਜਿਹੇ ਬੰਦੇ ਨੇ ਖਾਲਸਾ ਜੀ, ਇੱਕ ਹਾਸੋਹੀਣੀ ਗੱਲ ਦੱਸਦਾ, ਇੱਕ ਇੱਕ ਮਾਤਾ ਜੀ ਜੇ ਸੁਣਦੇ ਹੋਣ ਤਾਂ ਚਲੋ ਮੈਂ ਮਾਫੀ ਵੀ ਮੰਗ ਲੈਣਾ, ਵੈਸੇ ਮੇਰੀ ਬਣਦੀ ਨਹੀਂ, ਮੈਂ ਤਾਂ ਸੱਚ ਦੱਸ ਰਿਹਾ। ਉਹਨਾਂ ਨੇ ਦਾਸ ਨੂੰ ਨਾ ਪਹਿਲਾਂ ਇੱਕ ਮਹੀਨਾ ਬਹੁਤ ਤੰਗ ਕੀਤਾ, ਫੋਨ ਤੇ ਫੋਨ, ਰਾਤ ਨੂੰ ਇੱਕ ਵਜੇ, ਦੋ ਵਜੇ, ਤਿੰਨ ਵਜੇ। ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਮੌਜ ਸੀ, ਆਪਾਂ ਕੋਈ ਮਨ ਵਿੱਚ ਨਹੀਂ ਉਹੋ ਜਿਹੀ ਗੱਲ ਲਿਆਂਦੀ ਤੇ ਆਪਾਂ ਉਹਨਾਂ ਨੂੰ ਕਿਹਾ ਵੀ ਕੋਈ ਨਹੀਂ ਮਾਤਾ ਜੀ ਵੀ ਮੈਂ ਅਰਦਾਸ ਤੁਹਾਡੀ ਕਰਵਾ ਦੇਵਾਂਗਾ। ਫਿਰ ਖਾਲਸਾ ਜੀ ਉਹਨਾਂ ਨੇ ਮੈਨੂੰ ਮਾਇਆ ਕਹਿੰਦੇ ਮੈਂ ਭੇਜੀ, ਮੈਂ ਕਿਹਾ ਤੁਸੀਂ ਮਾਇਆ ਭੇਜ ਦਿਓ ਮੈਂ ਕਰਵਾ ਦਾਂਗਾ। ਫਿਰ ਪੰਦਰਾਂ ਦਿਨ ਲੰਘਾ ਤੇ ਮਾਇਆ ਮਾਇਆ ਨਹੀਂ ਪਾਈ, ਤੇ ਉਸ ਤੋਂ ਬਾਅਦ ਜਦੋਂ ਪਾਈ ਪਾਈ ਮਾਇਆ ਤੇ ਖਾਲਸਾ ਜੀ ਉਹਨਾਂ ਨੇ ਨਾ ਕਿੰਨੇ ਰੁਪਈਏ ਮੈਨੂੰ ਪਾਏ? ਛੇ ਸੌ ਇਕਵੰਜਾ ਰੁਪਈਏ ਖਾਲਸਾ ਜੀ ਬਣੇ। ਉਹਨਾਂ ਦੇ ਬਾਹਰੋਂ ਪਾਈ ਸੀ, ਉਹ ਮੈਨੂੰ ਵਿਸਰ ਗਿਆ ਕਿ ਇੰਗਲੈਂਡ ਤੋਂ ਸੀ ਜਾਂ ਕਿੱਥੋਂ ਸੀ। ਉਹਨਾਂ ਨੇ ਛੇ ਸੌ ਇਕਵੰਜਾ ਰੁਪਈਏ ਮੈਨੂੰ ਵੈਸਟਰਨ ਯੂਨੀਅਨ ਦੇ ਵਿੱਚ ਪਾਏ। ਤੇ ਜਦੋਂ ਮੈਂ ਲੈਣ ਗਿਆ, ਉਹ ਵੀ ਬੰਦੇ ਮੇਰੇ ਤੇ ਹੱਸਦੇ ਸੀ। ਚਲੋ ਮੈਂ ਕਿਹਾ ਵੀ ਮੈਂ ਸੇਵਾ ਕਰਦਾ, ਮੇਰੇ ਵਾਸਤੇ ਤਾਂ ਬਹੁਤ ਵੱਡੀ ਚੀਜ਼ ਆ, ਕੋਈ ਗੱਲ ਨਹੀਂ। ਤੇ ਜਦੋਂ ਛੇ ਸੌ ਇਕਵੰਜਾ ਰੁਪਈਏ ਆਏ ਤੇ ਮਾਤਾ ਜੀ ਦਾ ਮੈਨੂੰ ਫੋਨ ਆਇਆ, ਤੇ ਮੈਨੂੰ ਤੀਜੇ ਦਿਨ ਫੋਨ ਆਇਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਮਾਤਾ ਜੀ ਤੁਹਾਡੀ, ਮੈਂ ਮੈਸੇਜ ਕੀਤਾ ਵੀ ਮਾਤਾ ਜੀ ਤੁਹਾਡੀ ਮੈਂ ਅਰਦਾਸ ਕਰਵਾ ਦਿੱਤੀ ਆ, ਤੇ ਮੈਂ ਕੋਈ ਸਲਿੱਪ ਨਹੀਂ ਹੁਣ ਰੱਖੀ ਵੀ ਮੇਰੇ ਕੋਲ ਸਮਾਂ ਨਹੀਂ ਹੁੰਦਾ, ਪਰ ਮੈਂ ਤੁਹਾਡੀ ਅਰਦਾਸ ਕਰਵਾ ਦਿੱਤੀ। ਤੇ ਉਹ ਮਾਤਾ ਜੀ ਮੈਨੂੰ ਕਹਿੰਦੇ ਕਿ ਬਾਕੀ ਪੈਸਿਆਂ ਦਾ ਤੁਸੀਂ ਕੀ ਕੀਤਾ? ਮੈਂ ਹੈਰਾਨ ਹੋ ਗਿਆ ਵੀ ਇਹਨਾਂ ਨੇ ਸਾਢੇ ਛੇ ਸੌ ਰੁਪਈਆ ਤਾਂ ਮੈਨੂੰ ਪਾਇਆ। ਤੇ ਮੈਂ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਮਾਤਾ ਜੀ ਕਿੰਨੇ ਪੈਸੇ ਤੁਸੀਂ ਮੈਨੂੰ ਭੇਜੇ ਸੀ? ਕਹਿੰਦੇ ਪੂਰੇ ਭੇਜੇ ਸੀ ਛੇ ਸੌ ਇਕਵੰਜਾ ਰੁਪਈਏ। ਤੇ ਮੈਂ ਮੈਂ ਕਿਹਾ ਵੀ ਮੈਂ ਫਿਰ ਇੰਨੇ ਦੀ ਤਾਂ ਅਰਦਾਸ ਕਰਾ ਦਿੱਤੀ। ਕਹਿੰਦੀ ਪਿੱਛੇ ਇੱਕ ਰੁਪਈਆ ਤਾਂ ਬਚਿਆ ਹੀ ਹੈ ਨਾ, ਉਹ ਮਾ ਉਹ ਗੋਲਕ 'ਚ ਪਾ ਦੇਣਾ ਸੀ। ਹੱਦ ਹੋ ਗਈ, ਇਹੋ ਜਿਹੇ ਲੋਕ ਵੀ ਖਾਲਸਾ ਜੀ ਦਾਸ ਨੂੰ ਟੱਕਰਦੇ ਆ। ਇੱਕ ਇੱਕ ਰੁਪਈਏ ਤੇ ਸੂਮ ਮਰ ਜਾਂਦੇ ਨੇ ਲੋਕ, ਇਹੋ ਜਿਹਾ ਹਾਲ ਆ ਲੋਕਾਂ ਦਾ। ਤੇ ਦਿਲ ਕਿੱਥੋਂ ਕੱਢਣਗੇ, ਕਿੱਥੋਂ ਸੰਸਾਰ ਦੀ ਭਲਾ ਸੇਵਾ ਕਰ ਦੇਣਗੇ? ਤੇ ਮੈਂ ਇੱਕ ਗੱਲ ਕਹਿਣਾ, ਜਿਹੜਾ ਦਾਨ ਕਰਦਾ ਹੈ ਨਾ ਖਾਲਸਾ ਜੀ, ਉਹਦੇ ਕੋਲੇ ਮੁੜ ਕੇ ਆਉਂਦੀ ਹੈ ਮਾਇਆ, ਬਹੁਤ ਮੁੜ ਕੇ ਆਉਂਦੀ ਹੈ। ਜਦੋਂ ਹੱਥ ਘੁੱਟੋਗੇ ਮਾਇਆ ਆਉਂਦੀ ਨਹੀਂ। ਮਾਇਆ ਉਦੋਂ ਆਉਂਦੀ ਹੈ ਜਦੋਂ ਸਭ ਤੋਂ ਪਹਿਲਾਂ ਦਸਵੰਧ ਕੱਢ ਕੇ ਗਰੀਬ ਗੁਰਬੇ ਨੂੰ ਜਾਂ ਸਤਿਗੁਰਾਂ ਦੇ ਦਰਬਾਰ ਵਿੱਚ ਕੋਈ ਚੀਜ਼ ਲੈ ਦੋਗੇ, ਉਦੋਂ ਮਾਇਆ ਆਵੇਗੀ। ਜਦੋਂ ਘੁੱਟੋਗੇ ਉਦੋਂ ਨਹੀਂ ਆਵੇਗੀ। ਤੇ ਚਲੋ ਰਹੋ ਵਿਚਾਰ, ਆਪਾਂ ਹੱਡ ਬੀਤੀ ਸਰਵਣ ਕਰੀਏ। ਛੋਟੀ ਜਿਹੀ ਹੱਡ ਬੀਤੀ, ਇਸ ਕਰਕੇ ਮੈਂ ਵਿੱਚ ਗੱਲ ਸੁਣਾ ਦਿੱਤੀ। ਭੈਣ ਕਹਿੰਦੇ ਵੀ ਮੇਰੇ ਮਨ ਵਿੱਚ ਇੰਨਾ ਕੁ ਡਰ ਪਾ ਦਿੱਤਾ, ਮੈਂ ਪੇਕੇ ਪਰਿਵਾਰ ਜਾਂਦੀ ਸਾਂ ਤੇ ਮੈਨੂੰ ਜਿੰਨੇ ਪੈਸੇ ਦੇ ਕੇ ਭੇਜਦੇ ਸੀ ਉਹਦੇ ਵਿੱਚੋਂ ਜਿਹੜਾ ਮੈਂ ਸਮਾਨ ਲੈਣਾ ਉਹਦਾ ਵੀ ਮੈਂ ਹਿਸਾਬ ਕਿਤਾਬ ਆ ਕੇ ਦਿੰਦੀ ਸਾਂ। ਤੇ ਜੇ ਕਦੇ ਪੰਜ ਸੱਤ ਰੁਪਈਏ ਅੱਗੇ ਪਿੱਛੇ ਹੋ ਜਾਂਦੇ ਸੀ ਤੇ ਮੇਰੀ ਜਾਨ ਖਾ ਲੈਂਦੇ ਸੀ ਵੀ ਉਹ ਕਿੱਥੇ ਆ, ਉਹ ਕਿੱਥੇ ਲਾਏ। ਇੱਦਾਂ ਦੇ ਬੰਦੇ ਵੀ ਧਰਤੀ ਤੇ ਹੈਣ। ਤੇ ਉਹ ਭੈਣ ਕਹਿੰਦੀ ਕਿ ਮੈਂ ਨਾ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਵੀ ਕਿਉਂਕਿ ਦੋ ਸਾਲ ਢਾਈ ਤੋਂ ਢਾਈ ਤਿੰਨ ਸਾਲ ਹੀ ਹੋ ਗਏ ਤੇ ਸਾਡੇ ਘਰ ਕੋਈ ਔਲਾਦ ਨਹੀਂ ਹੋਈ। ਮੈਂ ਸੋਚਿਆ ਕਿ ਮਾਰ ਦੇ ਘਰ ਚੁਪਹਿਰੇ ਦੀ ਸੇਵਾ ਨਿਭਾ ਕੇ ਆਵਾਂ। ਕਹਿੰਦੀ ਮੈਂ ਪਹਿਲੀ ਵਾਰ ਗਈ, ਮੈਂ ਵੈਸੇ ਘਰੇ ਵੀ ਬਾਣੀ ਪੜ੍ਹਦੀ ਹਾਂ, ਬਾਬਾ ਦੀਪ ਸਿੰਘ ਸਾਹਿਬ ਨਾਲ ਮੇਰਾ ਬਹੁਤ ਪ੍ਰੇਮ ਹੈ, ਮੈਂ ਉਹਨਾਂ ਨੂੰ ਆਪਣਾ ਅੰਗ ਸੰਗ ਜਾ ਕੇ ਆਪਣੇ ਪਿਤਾ ਸਮਾਨ ਆਪਣਾ ਪਿਤਾ ਹੀ ਕਹਿੰਦੀ ਹਾਂ, ਹਰ ਇੱਕ ਦੁੱਖ ਸੁੱਖ ਦੱਸਦੀ ਹਾਂ। ਤੇ ਕਹਿੰਦੀ ਵੀ ਮੈਂ ਨਾ ਜਦੋਂ ਚੱਲੀ ਤੇ ਮੇਰੇ ਮਨ ਵਿੱਚ ਆਇਆ ਵੀ ਚਲੋ ਵੀ ਸਾਰੀਆਂ ਬੀਬੀਆਂ ਨਾਲ ਦੋ ਤਿੰਨ ਜਾ ਰਹੀਆਂ ਹੋਰ ਵੀ ਚੱਲੀਆਂ ਸੀ, ਸਾਰੀਆਂ ਵਿਆਹੀਆਂ ਸੀ, ਦੋ ਦੋ ਤਿੰਨ ਤਿੰਨ ਸਾਲ ਹੋਏ। ਕਹਿੰਦੀ ਮੈਂ ਨਾ ਉਹ ਜਿਹੜੇ ਖਾਲਸਾ ਜੀ ਕੰਨਾਂ 'ਚ ਪਾਉਣ ਵਾਲੇ ਹੁੰਦੇ ਆ, ਕੀ ਟੌਪਸ ਹੁੰਦੇ ਆ, ਕੀ ਹੁੰਦੇ ਆ, ਕਹਿੰਦੀ ਮੈਂ ਉਹ ਪਾ ਲਏ। ਤੇ ਮੇਰੀ ਪਹਿਲਾਂ ਸੱਸ ਨੇ ਕਿਹਾ ਵੀ ਇਹ ਕਿਉਂ ਪਾ ਕੇ ਚੱਲੀ ਆ, ਵੀ ਇਹਨੂੰ ਇਹ ਲਾਹ ਦੇ, ਤੂੰ ਇਹ ਗਵਾ ਲੇਂਗੀ, ਇਹ ਨਹੀਂ ਪਾਉਣੇ। ਤੇ ਭੈਣ ਦੱਸਦੀ, ਕਹਿੰਦੀ ਵੀ ਮੈਂ ਚਲੋ ਜਦੋਂ ਪਾਈ, ਮੇਰਾ ਘਰ ਵਾਲਾ ਕਹਿੰਦਾ ਕੋਈ ਨਹੀਂ ਪਾ ਲੈਂਦੇ, ਸਾਰੀਆਂ ਇਕੱਠੀਆਂ ਚੱਲੀਆਂ, ਇਹ ਕਿਹੜੀ ਨਿਆਣੀ ਆ, ਗਵਾ ਕੇ ਆ ਜੂਗੀ, ਕੋਈ ਗੱਲ ਨਹੀਂ।
ਜਦੋਂ ਅਸੀਂ ਕਹਿੰਦੇ ਚਲੇ ਗਏ, ਮੈਂ ਤੇ ਇੱਕ ਮੇਰੀ ਨਨਾਣ ਹੈ, ਨਨਾਣ ਜਿੱਦਾਂ ਮੇਰੇ ਘਰ ਵਾਲੇ ਦੇ ਚਾਚੇ ਦੀ ਕੁੜੀ ਆ, ਉਹ ਦੋ ਤਿੰਨ ਬੀਬੀਆਂ ਹੋਰ ਸੀ, ਅਸੀਂ ਚਲੇ ਗਈਆਂ ਚੁਪਹਿਰਾ ਸਾਹਿਬ ਕੱਟਣ। ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਈਆਂ, ਉੱਥੇ ਚੁਪਹਿਰੇ ਦੀ ਸੇਵਾ ਨਿਭਾਈ ਤੇ ਭੈਣ ਕਹਿੰਦੀ ਕਿ ਮੈਂ ਨਾ ਉਸ ਤੋਂ ਬਾਅਦ ਮੇਰੇ ਮਨ ਵਿੱਚ ਆਈ ਵੀ ਮੈਂ ਆਪਾਂ ਉੱਥੋਂ ਚਾਹ ਛਕ ਲਈਏ ਵੀ ਫੇਰ ਹੀ ਚੱਲਦੇ ਹਾਂ। ਤੇ ਅਸੀਂ ਸਾਰਿਆਂ ਨੇ ਸਲਾਹ ਕੀਤੀ। ਜਦੋਂ ਮੈਂ ਕਹਿੰਦੀ ਲੰਗਰ ਹਾਲ 'ਚ ਗਈ ਹਾਂ, ਉਸ ਵੇਲੇ ਮੈਂ ਕੰਨਾਂ ਨੂੰ ਹੱਥ ਲਾ ਕੇ ਵੇਖਿਆ ਸੀ, ਮੇਰੇ ਦੋਵੇਂ ਟੌਪਸ ਸੀਗੇ, ਤੇ ਪਰ ਜਦੋਂ ਮੈਂ ਚਾਹ ਪੀ ਕੇ ਉੱਠੀ ਹਾਂ ਉਦੋਂ ਮੇਰੇ ਇੱਕ ਕੰਨ ਦਾ ਟੌਪਸ ਨਹੀਂ ਸੀ ਹੈਗਾ। ਤੇ ਕਹਿੰਦੀ ਜਦੋਂ ਮੈਂ ਮੇਰਾ ਤਾਂ ਇੱਦਾਂ ਜਿੱਦਾਂ ਦਿਲ ਹੀ ਬਾਹਰ ਆ ਗਿਆ ਹੁੰਦਾ ਵੀ ਘਰੇ ਜਾ ਕੇ ਮੇਰਾ ਕੀ ਬਣੂਗਾ। ਕਹਿੰਦੀ ਮੈਂ ਆਸੇ-ਪਾਸੇ ਵੇਖਿਆ, ਮੈਨੂੰ ਨਹੀਂ ਮਿਲਿਆ, ਜਿੱਥੇ ਮੈਂ ਜਿੱਥੇ ਜਿੱਥੇ ਗਈ ਮੈਨੂੰ ਨਹੀਂ ਮਿਲਿਆ। ਕਹਿੰਦੀ ਫਿਰ ਮੈਂ ਨਾ ਰੋ ਉੱਥੇ ਬਹਿ ਕੇ ਰੋਣ ਲੱਗ ਪਈ। ਮੈਨੂੰ ਉਹ ਪੁੱਛਦੀ ਮੇਰੀ ਨਨਾਣ, ਤੂੰ ਰੋਨੀ ਕਾਹਤੋਂ, ਫੇਰ ਕੀ ਹੋਇਆ ਗਵਾਚ ਗਿਆ ਤੇ ਲੱਭ ਜੂਗਾ, ਆਪਾਂ ਨਿਗਾਹ ਮਾਰਦੇ, ਨਹੀਂ ਲੱਭੂਗਾ ਤੇ ਕੋਈ ਗੱਲ ਨਹੀਂ। ਕਹਿੰਦੀ ਮੈਂ ਉਹਨੂੰ ਦੱਸਿਆ ਵੀ ਜੇ ਮੈਂ ਘਰ ਇੱਦਾਂ ਚਲੀ ਗਈ ਨਾ, ਉਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ। ਤੇ ਫਿਰ ਮੇਰੀ ਜਿਹੜੀ ਤਾਏ ਦੀ ਕੁੜੀ ਸੀ, ਮੇਰੇ ਘਰ ਵਾਲੇ ਦੀ ਮੇਰੀ ਨਨਾਣ, ਉਹ ਕਹਿੰਦੀ ਵੀ ਉਹ ਤੇ ਹੈ ਹੀ ਲੀਚੜਾ, ਬਹੁਤ ਜ਼ਿਆਦਾ ਸੂਮ ਆ, ਤੇ ਭਾਬੀ ਵੀ ਆਪਾਂ ਕੀ ਕਰੀਏ ਹੁਣ, ਕੀ ਕਰੀਏ, ਘਰੇ ਜਾਵਾਂਗੇ ਤੇ ਉੱਥੇ ਤੇ ਸਿਆਪਾ ਪੈ ਜਾਣਾ, ਨਾਲੇ ਸਾਨੂੰ ਸੁਣਾਉਂਗੀ ਉਹ ਗੱਲਾਂ ਵੀ ਇਹਨਾਂ ਨੇ ਸ਼ਾਇਦ ਚੋਰੀ ਕਰ ਲਿਆ ਹੋਣਾ। ਇੱਦਾਂ ਦਾ ਖਾਲਸਾ ਜੀ ਉਹ ਭੈੜਾ ਟੱਬਰ ਸੀ। ਭੈਣ ਉੱਥੇ ਰੋਣ ਲੱਗ ਪਈ। ਕਹਿੰਦੀ ਫਿਰ ਰੋ ਕੇ ਨਾ ਮੈਂ ਅਰਦਾਸ ਕੀਤੀ, ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿੱਥੇ ਵੀ ਤੁਸੀਂ ਮੇਰੇ ਮੈਨੂੰ ਜਿਹੜੇ ਲੜ ਲਾਇਆ ਮੈਂ ਉੱਥੇ ਲੱਗੀ ਹਾਂ, ਪਰ ਮੇਰੇ ਤੇ ਕਿਰਪਾ ਕਰੋ ਮਹਾਰਾਜ, ਜੇ ਮੈਂ ਮੇਰਾ ਇਹ ਸੋਨੇ ਦਾ ਨਾਂ ਲੱਭਿਆ ਤੇ ਮਹਾਰਾਜ ਉਹਨਾਂ ਮੈਨੂੰ ਘਰੋਂ ਹੀ ਕੱਢ ਦੇਣਾ, ਇੱਦਾਂ ਦੇ ਬੰਦੇ ਨੇ, ਉਹਨਾਂ ਨੇ ਮੇਰੀ ਇੱਕ ਨਹੀਂ ਸੁਣਨੀ, ਮੇਰੇ ਤੇ ਕਿਰਪਾ ਕਰੋ। ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਨੂੰ ਇੱਦਾਂ ਅੱਖਾਂ ਅਗਾੜੀ ਪੂਰਾ ਸਰੂਪ ਲਿਆ ਕੇ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਮਿਹਰ ਕਰੋ, ਨੇੜੇ ਹੋ ਕੇ ਸੁਣੋ। ਕਹਿੰਦੀ ਮੈਂ ਇੰਨੀ ਗੱਲ ਕਹੀ ਤੇ ਅਸੀਂ ਨਾ ਜਿੱਦਾਂ ਜਿੱਧਰ ਜਿੱਧਰ ਨੂੰ ਗਈ ਮੇਰੀ ਨਨਾਣ ਕਹਿੰਦੀ ਚੱਲ ਆਪਾਂ ਦੇਖ ਕੇ ਆਈਏ ਜਿੱਥੇ ਬੈਠੇ ਸਾਂ। ਜਦੋਂ ਉੱਧਰ ਨੂੰ ਗਏ ਤੇ ਉੱਥੇ ਵੀ ਕੋਈ ਨਾ ਕੁਛ ਨਹੀਂ, ਸਭ ਕੁਝ ਦਾ ਅੱਧਾ ਘੰਟਾ ਅਸੀਂ ਘੁੰਮਦੀਆਂ ਫਿਰਦੀਆਂ ਰਹੀਆਂ, ਸਾਨੂੰ ਕੁਛ ਨਹੀਂ ਲੱਭਾ। ਜਦੋਂ ਨਹੀਂ ਲੱਭਾ ਉਸ ਤੋਂ ਬਾਅਦ ਮੈਂ ਮਨ 'ਚ ਸੋਚਿਆ ਕੋਈ ਨਹੀਂ, ਮੈਂ ਅਰਦਾਸ ਕੀਤੀ ਬਾਬਾ ਦੀਪ ਸਿੰਘ ਜੀ ਮਹਾਰਾਜ ਵੇਖੀ ਜਾਊ ਜੋ ਹੋਊ, ਜੇ ਘਰੋਂ ਕੱਢ ਦੇਣਗੇ ਤੇ ਕੱਢ ਦੇਣਗੇ, ਫਿਰ ਕੀ ਗੱਲ ਆ, ਕੋਈ ਨਹੀਂ, ਜੋ ਤੁਸੀਂ ਕਲਾ ਵਰਤਾਉਣੀ ਹੋਊ ਵਰਤਾ ਦਿਓ, ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੇਰੀ ਲਾਜ ਰੱਖਿਓ, ਮੈਂ ਆਪ ਜੀ ਤੋਂ ਬਿਨਾਂ ਕੋਈ ਕੱਖ ਦੀ ਨਹੀਂ। ਤੇ ਕਹਿੰਦੀ ਅਸੀਂ ਜੋੜੇ ਘਰ ਵਿੱਚੋਂ ਜੋੜੇ ਲੈ ਰਹੀਆਂ ਸਾਂ ਤੇ ਪਿੱਛੋਂ ਇੱਕ ਬਜ਼ੁਰਗ ਮਾਈ, ਮੇਰੀ ਅੱਖਾਂ 'ਚੋਂ ਪਾਣੀ ਸੀ ਉਦੋਂ ਵੀ, ਵੀ ਮੇਰਾ ਘਰੇ ਜਾ ਕੇ ਕੀ ਬਣੂ, ਮੈਂ ਇਹੀ ਸੋਚਦੀ ਸਾਂ ਵੀ ਮੇਰੀ ਸੱਸ ਨੇ ਵੀ ਮੈਨੂੰ ਨਹੀਂ ਛੱਡਣਾ, ਉਹਨੇ ਮੈਨੂੰ ਸਵੇਰੇ ਕਿਹਾ ਵੀ ਸੀ। ਕਹਿੰਦੀ ਇੱਕ ਬਜ਼ੁਰਗ ਮਾਈ ਨੇ ਆ ਕੇ ਮੈਨੂੰ ਕਿਹਾ, ਪੁੱਤ ਆਹ ਤੇਰਾ ਤਾਂ ਨਹੀਂ? ਤੇ ਜਦੋਂ ਉਹਦੇ ਹੱਥ ਤੇ ਮੈਂ ਵੇਖਿਆ, ਉਹ ਮੇਰੇ ਜਿਹੜਾ ਨੱਕ ਆਪਣੇ ਕੰਨ ਵਿੱਚ ਪਾਇਆ ਹੋਇਆ ਕੋਕਾ ਸੇਮ, ਉਹ ਕੀ ਕਹਿੰਦੇ ਆ ਉਹਨੂੰ, ਖਾਲਸਾ ਜੀ ਮੈਨੂੰ ਹੁਣ ਉਹਦੇ ਬਾਰੇ ਨੌਲੇਜ ਨਹੀਂ, ਸ਼ਾਇਦ ਉਹਨੂੰ ਏਅਰਿੰਗ ਕਹਿੰਦੇ ਆ, ਕੀ ਕਹਿੰਦੇ ਆ, ਉਹ ਝੁਮਕੇ ਹੁੰਦੇ ਆ ਸ਼ਾਇਦ ਇੱਦਾਂ, ਉਹ ਉਹ ਜਿਹੜੀ ਚੀਜ਼ ਕਹਿੰਦੀ ਮੈਂ ਉਹ ਮਾਈ ਦੇ ਹੱਥ ਤੇ ਵੇਖੀ ਤੇ ਜਦੋਂ ਮੈਂ ਵੇਖੀ ਕਹਿੰਦੀ ਮੈਨੂੰ ਚਾਅ ਚੜ੍ਹ ਗਿਆ ਕਿ ਮੇਰੀ ਬਾਬਾ ਦੀਪ ਸਿੰਘ ਸਾਹਿਬ ਨੇ ਸੁਣੀ। ਇੱਦਾਂ ਮਹਾਰਾਜ ਨੇ ਕਿਰਪਾ ਕੀਤੀ, ਸ਼ਹੀਦਾਂ ਨੇ ਮੇਰੀ ਲਾਜ ਰੱਖੀ। ਮੈਂ ਘਰੇ ਗਈ ਤੇ ਘਰੇ ਜਾ ਕੇ ਮੈਂ ਦੋਵੇਂ ਚੀਜ਼ਾਂ ਆਪਣੇ ਸੱਸ ਦੇ ਹੱਥ 'ਤੇ ਰੱਖਤੀਆਂ ਵੀ ਲੈ ਅੱਜ ਤੋਂ ਬਾਅਦ ਮੈਂ ਨਹੀਂ ਪਾਉਂਦੀ। ਤੇ ਮੈਂ ਉਹਨੂੰ ਸਾਰੀ ਗੱਲ ਦੱਸੀ ਵੀ ਇੱਦਾਂ ਡਿੱਗ ਪਿਆ ਸੀ, ਫਿਰ ਵੀ ਮੈਨੂੰ ਗਾਲਾਂ ਪਈਆਂ, ਮੈਂ ਸੱਚ ਦੱਸਿਆ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੇ ਤੇ ਮਿਹਰ ਕੀਤੀ, ਕਿਰਪਾ ਕੀਤੀ, ਨਹੀਂ ਤੇ ਉਹ ਮੈਨੂੰ ਮਿਲਣਾ ਨਹੀਂ ਸੀ। ਨਾ ਮੈਂ ਉਹ ਮਾਈ ਆਪਣੇ ਲਾਗੇ ਬੈਠੀ ਵੇਖੀ, ਨਾ ਉਹ ਲੰਗਰ ਵਿੱਚ ਸਾਡੇ ਲਾਗੇ ਬੈਠੀ ਸੀ, ਨਾ ਚੁਪਹਿਰੇ ਵਿੱਚ ਸਾਡੇ ਲਾਗੇ ਬੈਠੀ ਸੀ। ਕਹਿੰਦੀ ਪਤਾ ਨਹੀਂ ਉਹ ਕਿਵੇਂ ਮਾਈ ਨੂੰ ਪਤਾ ਲੱਗਾ। ਕਹਿੰਦੀ ਫਿਰ ਮੈਂ ਘਰ ਆ ਕੇ ਸੋਚਾਂ ਵੀ ਉਹ ਮੇਰੇ ਕੋਲੇ ਕਿਉਂ ਆਈ, ਇੰਨੀ ਸੰਗਤ ਤੁਰੀ ਫਿਰਦੀ ਸੀ, ਉਹ ਦਰਬਾਰ 'ਚ ਚਲੇ ਜਾਂਦੀ, ਪਾਠੀ ਸਿੰਘਾਂ ਨੂੰ ਦਿੰਦੀ ਵੀ ਆ ਕਿਸੇ ਦਾ ਡਿੱਗ ਪਿਆ, ਉਹ ਉਹ ਬੋਲ ਦਿੰਦੇ, ਪਰ ਉਹ ਸਿੱਧੀ ਮੇਰੇ ਤੱਕ ਕਿਵੇਂ ਆਈ? ਕਹਿੰਦੀ ਉਹ ਚੀਜ਼ ਦੀ ਮੈਨੂੰ ਨਹੀਂ ਪਤਾ ਲੱਗਾ ਵੀ ਉਹ ਮੇਰੇ ਤੱਕ ਕਿਵੇਂ ਆਈ, ਮਾਤਾ ਨੂੰ ਕਿਵੇਂ ਪਤਾ ਲੱਗਾ ਇਹ ਮੇਰਾ ਆ। ਤੇ ਉਹ ਮਾਤਾ ਨੇ ਆ ਕੇ ਮੈਨੂੰ ਦਿੱਤਾ ਤੇ ਕਹਿੰਦੀ ਫਿਰ ਮੇਰੀ ਜਾਨ 'ਚ ਜਾਨ ਆਈ। ਇਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ, ਮਿਹਰ ਕੀਤੀ ਤੇ ਮੇਰਾ ਜਿਹੜਾ ਮਨ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਅੱਗੇ ਝੁਕਿਆ ਕਿ ਮਹਾਰਾਜ ਤੁਸੀਂ ਦਿਲਾਂ ਦੀ ਜਾਣਨ ਵਾਲੇ ਹੋ, ਤੁਸੀਂ ਸਾਡੀ ਲਾਜ ਰੱਖਣ ਵਾਲੇ ਹੋ। ਮਹਾਰਾਜ ਸੰਸਾਰ ਵਿੱਚ ਬਹੁਤ ਔਖਾ ਜੀਣਾ, ਪਰ ਆਪਣੀਆਂ ਧੀਆਂ ਦੀ ਬਾਂਹ ਫੜ ਕੇ ਸ਼ਹੀਦੋ ਸਿੰਘੋ ਤੁਸੀਂ ਉਹ ਰੱਖਦੇ ਹੋ। ਐਵੇਂ ਖਾਲਸਾ ਜੀ ਮਹਾਰਾਜ ਨੇ ਕਿਰਪਾ ਕਰਕੇ ਭੈਣ ਦਾ ਕਾਜ ਸਵਾਰਿਆ। ਤੇ ਨਹੀਂ ਤੇ ਭੈਣ ਨੇ ਜਿੱਦਾਂ ਮੈਨੂੰ ਦੱਸੀ ਆ ਨਾ ਖਾਲਸਾ ਜੀ ਗੱਲ, ਉਹ ਕਹਿੰਦੀ ਸੀ ਵੀ ਇਦਾਂ ਦੇ ਬੰਦੇ ਆ ਭਾਈ ਸਾਹਿਬ ਜੀ ਕਿ ਮੈਂ ਦੱਸ ਵੀ ਨਹੀਂ ਸਕਦੀ। ਇੱਕ ਨਿੱਕੇ ਨਿੱਕੇ ਰੁਪਈਏ ਦੀ ਵੀ ਉਹ ਕਾਪੀ ਤੇ ਨੋਟ ਕਰਦੇ ਨੇ ਵੀ ਅੱਜ ਕਿੱਥੇ ਖਰਚਿਆ, ਕਿਉਂ ਖਰਚਿਆ। ਹੈਣ ਤੇ ਉਹ ਜ਼ਿਮੀਂਦਾਰ, ਪਰ ਉਹਨਾਂ ਦਾ ਦਿਲ ਜਿੱਦਾਂ ਬਾਣੀਏ ਕਰਦੇ ਆ ਨਾ, ਉਦਾਂ ਦਾ ਖਾਲਸਾ ਜੀ ਸੁਭਾਅ। ਸੋ ਇਹ ਵੇਖੋ ਇਦਾਂ ਦੀ ਖੇਡ ਵਰਤੀ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਕਲਾ ਵਰਤਾਈ। ਭੈਣ ਇਹ ਗੱਲ ਤੇ ਬੜਾ ਜ਼ੋਰ ਦਿੰਦੀ ਸੀ ਵੀ ਉਹ ਮਾਈ, ਮੈਂ ਇਹ ਸੋਚ ਸੋਚ ਕੇ ਅੱਜ ਵੀ ਹੈਰਾਨ ਆ ਕਿ ਉਹ ਮਾਤਾ ਮੇਰੇ ਤੱਕ ਸਿੱਧੀ ਕਿੱਦਾਂ ਆ ਗਈ, ਉਹਨੂੰ ਕਿਵੇਂ ਪਤਾ ਲੱਗਾ ਕਿ ਮੇਰੀ ਮੇਰਾ ਡਿੱਗਾ। ਨਾ ਤੇ ਅਸੀਂ ਸੰਗਤ ਨੂੰ ਕਿਸੇ ਨੂੰ ਕਿਹਾ, ਅਸੀਂ ਤਾਂ ਆਪ ਹੀ ਘੁੰਮ ਫਿਰ ਕੇ ਵੇਖਿਆ ਸੀ। ਸੋ ਮਹਾਰਾਜ ਨੇ ਕਲਾ ਆਪ ਵਰਤਾਈ। ਜਿਵੇਂ ਖਾਲਸਾ ਜੀ ਪਿੱਛੇ ਵੀ ਇੱਕ ਦੋ ਹੱਡ ਬੀਤੀਆਂ, ਉਹਨਾਂ 'ਚ ਮਾਤਾ ਮਾਤਾ ਨੇ ਆ ਕੇ ਬੜਾ ਮਹਾਰਾਜ ਦੀ ਕਿਰਪਾ ਨਾਲ ਖੇਡ ਵਰਤਾਉਣਾ, ਕਿਉਂਕਿ ਇਹ ਸ਼ਹੀਦਾਂ ਦੀ ਕੋਈ ਕਲਾ ਹੈ। ਤੇ ਇੱਕ ਹੋਰ ਹੱਡ ਬੀਤੀ ਹੈ, ਦਾਸ ਜ਼ਰੂਰ ਸੁਣਾਵੇਗਾ, ਉਹਦੇ ਵਿੱਚ ਵੀ ਖਾਲਸਾ ਜੀ ਮਾਤਾ ਦਾ ਇੱਕ ਰੋਲ ਹੈ। ਉਹ ਬਾਬਾ ਨੋਹਰ ਸਿੰਘ ਸਾਹਿਬ ਦੇ ਸਮਾਧੀ ਦੀ ਖੇਡ ਹੈ, ਆਪ ਜੀ ਨੂੰ ਸਰਵਣ ਕਰਵਾਵਾਂਗੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।